ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਵਿਚਾਰ ਕਰਾਂਗੇ ਕਿ ਗੁਰਮਤਿ ਦੇ ਅਨੁਸਾਰ ਚਿੱਤਰਗੁਪਤ ਕੀ ਹੁੰਦੇ ਨੇ। ਹਰ ਇੱਕ ਮਤ ਦਾ ਆਪਣਾ ਆਪਣਾ ਵਿਚਾਰ ਹੈ, ਕੋਈ ਕੁਛ ਲਿਖਦਾ ਹੈ, ਕੋਈ ਕੁਛ ਲਿਖਦਾ ਹੈ। ਜ਼ਿਆਦਾਤਰ ਆਪਾਂ ਜਿਹੜਾ ਸੁਣਦੇ ਹਾਂ ਹੁਣ ਤੱਕ, ਕਿਉਂਕਿ ਇਹ ਚੀਜ਼ਾਂ ਵੇਖੀਆਂ ਨਹੀਂ, ਸਿਰਫ ਸੁਣੀਆਂ ਨੇ, ਕਿ ਬੰਦੇ ਦੇ ਮੋਢਿਆਂ ਦੇ ਉੱਤੇ ਚਿੱਤਰ ਤੇ ਗੁਪਤ ਇਹ ਦੋਵੇਂ ਰਹਿੰਦੇ ਆ, ਸੱਜੇ ਤੇ ਖੱਬੇ ਮੋਢੇ ਦੇ ਉੱਤੇ, ਤੇ ਧਰਮਰਾਜ ਦੇ ਇਹ ਮੰਤਰੀ ਨੇ ਜਿਹੜੇ ਲੇਖਾ ਲਿਖਦੇ ਨੇ। ਪਰ ਆਪਾਂ ਸਿਰਫ ਗੁਰਬਾਣੀ ਦੀ ਗੱਲ ਕਰਨੀ ਹੈ ਮੈਂ ਇਹਦੇ ਵਿੱਚ, ਤੇ ਗੁਰਮਤਿ ਦੇ ਵਿੱਚ ਗੁਰੂ ਸਾਹਿਬ ਨੇ ਕਿਸ ਤਰੀਕੇ ਦੇ ਨਾਲ ਐਕਸਪਲੇਨ ਕੀਤਾ ਇਸ ਟੌਪਿਕ ਨੂੰ, ਇਸ ਵਿਸ਼ੇ ਨੂੰ। ਹੁਣ ਗੁਰਬਾਣੀ ਦੇ ਵਿੱਚ ਗੁਰੂ ਸਾਹਿਬ ਨੇ ਧਰਮਰਾਜ ਦੀ ਗੱਲ ਕੀਤੀ, ਉਹ ਆਪਾਂ ਵੀਡੀਓ ਦੇ ਵਿੱਚ ਪਹਿਲਾਂ ਜ਼ਿਕਰ ਕਰ ਚੁੱਕੇ ਹਾਂ, ਧਰਮਰਾਜ ਕੀ ਹੁੰਦਾ, ਜਮਦੂਤ ਕੀ ਹੁੰਦੇ ਨੇ। ਇਹ ਤੀਜੀ ਵੀਡੀਓ ਆਪਣੀ ਇਸ ਟੌਪਿਕ ਤੇ। ਚਿੱਤਰਗੁਪਤ ਅਨੇਕਾਂ ਵਾਰ ਗੁਰਬਾਣੀ ਦੇ ਵਿੱਚ ਲਿਖਿਆ ਸਾਨੂੰ ਮਿਲੂਗਾ। ਗੁਰੂ ਸਾਹਿਬ ਨੇ ਜਦੋਂ ਗੁਰਬਾਣੀ ਦੇ ਵਿੱਚ ਬੋਲ ਵਰਤਿਆ ਨਾ, ਪਾਤਸ਼ਾਹ ਜੀ ਕਹਿੰਦੇ ਆ, ਦੇ ਕਿਵਾੜ ਅਣਕ ਪੜਦੇ ਮਹਿ ਪਰ ਦਾਰਾ ਸੰਗ ਫਾਕੈ, ਚਿੱਤਰ ਗੁਪਤ ਜਬ ਲੇਖਾ ਮੰਗੈ, ਤਬ ਕੌਣ ਪੜਦਾ ਤੇਰਾ ਢਾਕੈ। ਇਹ ਗੁਰਬਾਣੀ ਦੇ ਬੋਲ ਨੇ। ਚਿੱਤਰਗੁਪਤ ਦਾ ਮੀਨਿੰਗ ਕੀ ਆ? ਗੁਪਤ ਚਿੱਤਰ, ਜਿਹਨੂੰ ਆਪਾਂ ਕਹਿੰਦੇ ਆ ਗੁਪਤ ਚਿੱਤਰ। ਵੀ ਬੰਦਾ ਜਦੋਂ ਵੀ ਕੋਈ ਕੰਮ ਕਰਦਾ ਹੈ ਨਾ, ਇਹਨਾਂ ਹੱਥਾਂ ਪੈਰਾਂ ਦੇ ਨਾਲ ਜਦੋਂ ਵੀ ਕੋਈ ਪ੍ਰੈਕਟੀਕਲ ਕਰਦਾ ਹੈ, ਤਾਂ ਸਭ ਤੋਂ ਪਹਿਲਾਂ ਉਹਦੇ ਦਿਮਾਗ ਦੇ ਵਿੱਚ ਕਹਿ ਲਓ, ਉਹਦੇ ਮਨ ਦੇ ਵਿੱਚ ਕਹਿ ਲਓ, ਉਹਦੀ ਸੋਚ ਦੇ ਵਿੱਚ ਸੰਸਕਾਰ ਪੈਦਾ ਹੁੰਦੇ ਨੇ ਉਸ ਕੰਮ ਸੰਬੰਧੀ। ਇੱਕ ਮੈਂ ਐਗਜ਼ਾਮਪਲ ਦੇ ਦਿਆਂ। ਇੱਕ ਬੰਦਾ ਤੁਰਿਆ ਜਾ ਰਿਹਾ, ਗੁਰਬਾਣੀ ਦੇ ਵਿੱਚੋਂ ਹੀ ਆਪਾਂ ਇਹ ਉਦਾਹਰਨ ਹੀ ਸਮਝ ਲੈਂਦੇ ਹਾਂ। ਦੇ ਕਿਵਾੜ ਅਣਕ ਪੜਦੇ ਮਹਿ ਪਰ ਦਾਰਾ ਸੰਗ ਫਾਕੈ। ਇਹਦੇ ਅਰਥ ਨੇ ਕਿ ਕਿਸੇ ਪਰਾਈ ਔਰਤ ਦੇ ਨਾਲ ਕੋਈ ਮੰਦਾ ਕੰਮ ਕਰਦਾ ਜਦੋਂ ਬੰਦਾ, ਕਿਉਂਕਿ ਗੁਰਬਾਣੀ ਦੇ ਵਿੱਚ ਇਹ ਬੋਲ ਵੀ ਨੇ, ਤੱਕਹਿ ਨਾਰ ਪਰਾਈਆਂ ਲੁਕ ਅੰਦਰ ਠਾਣੀ। ਗੁਰਬਾਣੀ ਦੇ ਵਿੱਚ ਇਹ ਵੀ ਬੋਲ ਨੇ, ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁੱਖ ਪਾਵਹਿ। ਕਹਿੰਦੇ ਦੇ ਕਿਵਾੜ ਅਣਕ ਪੜਦੇ ਮਹਿ, ਪਰਦਾ ਲਾ ਕੇ ਬਾਰ ਬੰਦ ਕਰਕੇ ਕੁਝ ਵੀ ਲੈ ਲਓ, ਕਹਿ ਲਓ ਤੁਸੀਂ, ਪਰ ਦਾਰਾ ਸੰਗ ਫਾਕੈ, ਜਦੋਂ ਤੂੰ ਪਰਾਈ ਔਰਤ ਦੇ ਨਾਲ ਕੋਈ ਮੰਦ ਕਰਮ ਕਰਦਾ। ਚਿੱਤਰਗੁਪਤ ਜਬ ਲੇਖਾ ਮੰਗੈ। ਹੁਣ ਜਦੋਂ ਕਿਸੇ ਬੰਦੇ ਨੇ ਇਦਾਂ ਦਾ ਨੀਚ ਕੰਮ ਕੀਤਾ, ਨੀਚ ਕੰਮ ਕਰਨ ਤੋਂ ਪਹਿਲਾਂ ਉਹਦੇ ਮਨ ਦੇ ਵਿੱਚ, ਉਹਦੀ ਸੋਚ ਦੇ ਵਿੱਚ ਇਹ ਸੰਸਕਾਰ ਪੈਦਾ ਹੋਇਆ, ਮੈਂ ਫਲਾਨੀ ਜਗ੍ਹਾ ਤੇ ਜਾ ਕੇ ਇਹ ਨੀਚ ਕੰਮ ਕਰਾਂਗਾ। ਗੁਪਤ ਸੀ ਨਾ ਉਦੋਂ, ਉਦੋਂ ਕਿਸੇ ਬੰਦੇ ਨੂੰ ਨਹੀਂ ਪਤਾ, ਉਹਨੂੰ ਆਪਣੇ ਆਪ ਨੂੰ ਹੀ ਪਤਾ ਹੈ। ਉਹਦੇ ਇੱਥੇ ਸੰਸਕਾਰ ਪੈਦਾ ਹੋਇਆ ਵੀ ਮੈਂ ਨੀਚ ਕੰਮ ਕਰਨਾ। ਉਦੋਂ ਗੁਪਤ ਸੀ, ਸਿਰਫ ਉਸੇ ਨੂੰ ਪਤਾ ਹੈ। ਪਰ ਜਦੋਂ ਜਾ ਕੇ ਉਹਨੇ ਇਹ ਨੀਚ ਕੰਮ ਕਰ ਲਿਆ, ਫਿਰ ਕੀ ਬਣ ਗਿਆ? ਚਿੱਤਰ ਬਣ ਗਿਆ। ਜਦੋਂ ਪ੍ਰੈਕਟੀਕਲ ਕਰ ਲਿਆ ਉਹਨੇ, ਕਹਿਣ ਦਾ ਮੀਨਿੰਗ ਹੈ, ਫਿਰ ਇਹ ਚਿੱਤਰ ਬਣ ਗਿਆ, ਗੁਪਤ ਚਿੱਤਰ। ਕਹਿੰਦੇ ਫਿਰ ਜਦੋਂ ਇਹ ਮੰਦਾ ਕੰਮ ਕੀਤਾ, ਫਿਰ ਇਹਦਾ ਦੱਦਾ ਦੋਸ਼ ਨਾ ਦੇਉ ਕਿਸੈ ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਖੇਤ ਸਰੀਰ ਜੋ ਬੀਜਿਆ ਸੋ ਅੰਤ ਖਲੋਆ ਆਏ। ਉਹ ਜਿਹੜਾ ਨਿਯਮ ਹੈ, ਕਾਨੂੰਨ ਹੈ, ਉਹਦੇ ਮੁਤਾਬਕ ਫਿਰ ਹੋਣਾ ਕੀ ਸੀ? ਚਿੱਤਰਗੁਪਤ ਜਬ ਲੇਖਾ ਮੰਗੈ, ਚਿੱਤਰਗੁਪਤ ਨੇ ਲੇਖਾ ਮੰਗਿਆ ਫਿਰ ਤਬ ਕੌਣ ਪਰਦਾ ਤੇਰਾ ਢਾਕੈ, ਫਿਰ ਪਰਦਾ ਕੌਣ ਢਕੂਗਾ? ਕਿਉਂਕਿ ਜਿੱਦਾਂ ਦਾ ਕੀਤਾ ਉਦਾਂ ਦਾ ਭਰਨਾ ਪਊਗਾ। ਹੁਣ ਚਿੱਤਰਗੁਪਤ ਨੇ ਲੇਖਾ ਕੀ ਮੰਗਿਆ? ਗੁਪਤ ਸੀ, ਚਿੱਤਰ ਬਣ ਗਿਆ। ਪਹਿਲਾਂ ਉਹ ਚੀਜ਼ ਗੁਪਤ ਸੀ ਨਾ, ਸੰਸਕਾਰ, ਫਿਰ ਨੀਚ ਕੰਮ ਕਰਨ ਤੋਂ ਬਾਅਦ ਉਹ ਚਿੱਤਰ ਬਣ ਗਿਆ, ਗੁਪਤ ਚਿੱਤਰ। ਫਿਰ ਲੇਖਾ ਮੰਗਿਆ ਨਾ ਉਹਨਾਂ ਨੇ। ਲੇਖਾ ਮੰਗਣ ਦਾ ਮਤਲਬ ਕੀ ਹੈ? ਉਹਦਾ ਨਿਆਂ ਹੋਣਾ। ਜਿਹੜੀ ਨਿਆਂ ਪ੍ਰਣਾਲੀ ਇਹ ਅਕਾਲ ਪੁਰਖ ਵਾਹਿਗੁਰੂ ਨੇ ਕੁਦਰਤ ਦੇ ਵਿੱਚ ਜਿਹੜਾ ਨਿਯਮ ਕੰਮ ਕਰ ਰਿਹਾ ਹੈ, ਜਿਹਾ ਬੀਜੈ ਸੋ ਰੋਣਾ, ਕਰਮਾ ਸੰਦੜਾ ਖੇਤ ਵਾਲਾ ਨਿਯਮ ਹੈ, ਉਹਦੇ ਅਕੋਰਡਿੰਗ ਫਿਰ ਉਹਨੂੰ ਉਹਦੀ ਸਜ਼ਾ ਤਾਂ ਮਿਲਣੀ ਆ ਨਾ। ਜਦੋਂ ਫੜਿਆ ਗਿਆ ਫਿਰ ਕੁੱਟ ਪਈ ਉਹਦੇ, ਮਾਰ ਪਈ ਬਹੁਤ ਜ਼ਿਆਦੇ, ਬਦਨਾਮੀ ਉਹ ਵੱਖ ਹੈ। ਕਹਿੰਦੇ ਫਿਰ ਉਹਨੇ ਲੇਖਾ ਮੰਗਣਾ, ਫਿਰ ਕਿਸੇ ਨੇ ਨਹੀਂ ਛਡਾਇਆ। ਅਗਲਾ ਕਹਿੰਦਾ ਵੀ ਗਲਤੀ ਆ, ਪਰਾਏ ਘਰ ਚ ਆ ਕੇ ਤੂੰ ਇਦਾਂ ਦੀ ਨੀਚ ਹਰਕਤ ਕਰਦਾ। ਹੁਣ ਗੁਰਬਾਣੀ ਦੇ ਵਿੱਚ ਇਹ ਬੋਲ ਵੀ ਨੇ, ਇਹ ਗੱਲ ਤਾਂ ਆਪਾਂ ਸਮਝ ਲਈ ਵੀ ਗੁਪਤ ਚਿੱਤਰ, ਚਿੱਤਰ ਗੁਪਤ ਦਾ ਮੀਨਿੰਗ ਹੈ। ਗੁਰਬਾਣੀ ਦੇ ਵਿੱਚ ਇਹ ਬੋਲ ਵੀ ਆਪਾਂ ਪੜ੍ਹਦੇ ਹਾਂ ਜਿੱਥੇ ਗੁਰੂ ਸਾਹਿਬ ਨੇ ਲਿਖਿਆ ਵੀ ਚਿੱਤਰ ਗੁਪਤ ਸਭ ਲਿਖਤੇ ਲੇਖਾ, ਭਗਤ ਜਨਾਂ ਕੋ ਦ੍ਰਿਸ਼ਟ ਨਾ ਪੇਖਾ। ਕਹਿੰਦੇ ਜਦੋਂ ਚਿੱਤਰਗੁਪਤ ਲੇਖਾ ਲਿਖਦੇ ਨੇ ਨਾ, ਪਰ ਜਿਹੜੇ ਭਗਤ ਜਨ ਨੇ, ਭਗਤ ਜਨ ਦਾ ਮਤਲਬ ਜਿਹੜੇ ਸੋਚ ਕਰਕੇ ਚੰਗੇ ਆ, ਭਗਤ ਉਹਨਾਂ ਨੂੰ ਕਹਿੰਦੇ ਆ ਨਾ ਆਪਾਂ। ਭਗਤ ਕੋਈ ਪਹਿਰਾਵੇ ਦਾ ਨਾਂ ਤਾਂ ਹੈ ਨਹੀਂ, ਭਗਤ ਦਾ ਮਤਲਬ ਉਹੀ ਆ ਚੰਗੇ ਗੁਣਾਂ ਦੇ ਧਾਰਨੀ। ਜਿਹੜੇ ਚੰਗੇ ਗੁਣਾਂ ਦੇ ਧਾਰਨੀ ਨੇ ਉਹਨਾਂ ਵੱਲ ਕਹਿੰਦੇ ਫਿਰ ਉਹ ਅੱਖ ਪੁੱਟ ਕੇ ਵੀ ਨਹੀਂ ਦੇਖਦੇ। ਭਗਤ ਜਨਾਂ ਕੋ ਦ੍ਰਿਸ਼ਟ ਨਾ ਪੇਖਾ, ਵੇਖ ਵੀ ਨਹੀਂ ਸਕਦੇ ਉਹਨਾਂ ਵੱਲ ਚਿੱਤਰਗੁਪਤ। ਹੁਣ ਇੱਥੇ ਇਹ ਜਿਹੜੀ ਵਿਚਾਰ ਹੋਈ ਆ ਚਿੱਤਰਗੁਪਤ ਸਭ ਲਿਖਤੇ ਲੇਖਾ, ਇੱਥੇ ਮੈਂ ਇੱਕ ਹੋਰ ਐਗਜ਼ਾਮਪਲ ਤੁਹਾਡੇ ਨਾਲ ਸਾਂਝੀ ਕਰੂੰਗਾ ਕਿ ਗੁਰੂ ਸਾਹਿਬ ਕਹਿੰਦੇ, ਇੱਕ ਉਦਾਹਰਨ ਲੈ ਲਈਏ ਵੀ ਇੱਕ ਬੰਦਾ ਤੁਰਿਆ ਜਾਂਦਾ ਪੈਦਲ, ਉਹਨੂੰ ਕਿਸੇ ਦਾ ਪਰਸ ਡਿੱਗਿਆ ਮਿਲ ਗਿਆ, ਪਰਸ ਉਹਨੇ ਚੁੱਕਿਆ, ਪਰਸ ਚੁੱਕਣ ਤੋਂ ਬਾਅਦ ਉਹਨੇ ਉਹਦੇ ਵਿੱਚ ਵੇਖਿਆ ਵੀ ਇਹਦਾ ਅਤਾ ਪਤਾ ਜਿਹੜੇ ਬੰਦੇ ਦਾ ਡਿੱਗਿਆ। ਉਹਨੇ ਮਨ ਦੇ ਵਿੱਚ ਕੀ ਸੋਚਿਆ ਵੀ ਪਰਸ ਮੈਂ ਵਾਪਸ ਕਰ ਦੇਵਾਂ, ਉਹਦਾ ਮੈਂ ਪਤਾ ਵੇਖ ਲਵਾਂ, ਜਿੱਥੋਂ ਦਾ ਬੰਦਾ ਰਹਿਣ ਵਾਲਾ ਹੋਊ ਜਾ ਕੇ ਮੈਂ ਪਰਸ ਵਾਪਸ ਕਰਾਂਗਾ। ਉਹ ਬੰਦੇ ਦੇ ਇੱਥੇ ਗੁਪਤ ਹੈ ਇਹ ਚੀਜ਼, ਇਹ ਚੀਜ਼ ਇੱਥੇ ਗੁਪਤ ਹੈ ਕਿ ਮੈਂ ਪਰਸ ਵਾਪਸ ਕਰਾਂਗਾ। ਜਦੋਂ ਜਾ ਕੇ ਪਰਸ ਵਾਪਸ ਕਰ ਆਇਆ ਫਿਰ ਕੀ ਬਣ ਗਿਆ? ਚਿੱਤਰ, ਗੁਪਤ ਚਿੱਤਰ।
ਪਰਸ ਮਿਲਿਆ ਸੀ, ਵਾਪਸ ਕਰਿਆ, ਗੁਪਤ ਸੀ ਪਹਿਲਾਂ, ਉਹਨੂੰ ਉਸੇ ਨੂੰ ਪਤਾ ਸੀ ਵਾਪਸ ਕਰੂੰਗਾ। ਫਿਰ ਚਿੱਤਰ ਜਦੋਂ ਜਾ ਕੇ ਵਾਪਸ ਕਰਿਆ, ਗੁਪਤ ਚਿੱਤਰ ਬਣ ਗਿਆ। ਹੁਣ ਅੱਗੇ ਲਿਖਿਆ ਭਗਤ ਜਨਾਂ ਕੋ ਦ੍ਰਿਸ਼ਟ ਨਾ ਪੇਖਾ। ਹੁਣ ਉਹ ਬੰਦਾ ਕੀ ਹੈ? ਗੁਣਵਾਨ ਹੈ ਨਾ, ਲਾਲਚ ਤਾਂ ਹੈ ਨਹੀਂ ਉਹਦੇ ਨੇੜੇ, ਔਗਣ ਨਹੀਂ ਨਾ। ਜੇ ਲਾਲਚ ਹੁੰਦਾ ਤਾਂ ਉਹਨੇ ਕਹਿ ਦੇਣਾ ਸੀ ਪੈਸੇ ਮੈਂ ਕੱਢ ਲਾਂ, ਪਰਸ ਸੁੱਟਦਾ, ਮੈਨੂੰ ਕੀ ਲੋੜ ਹੈ ਵਾਪਸ ਕਰਨ ਦੀ। ਭਗਤ ਜਨਾਂ ਕੋ ਦ੍ਰਿਸ਼ਟ ਨਾ ਪੇਖਾ। ਹੁਣ ਇਦਾਂ ਦਾ ਬੰਦਾ ਜਦੋਂ ਉਹ ਨਿਯਮ ਪ੍ਰਣਾਲੀ ਦੇ ਵਿੱਚ ਆਊਗਾ, ਉਹ ਹੁਕਮ ਦੇ ਵਿੱਚ ਆਊਗਾ ਅਕਾਲ ਪੁਰਖ ਵਾਹਿਗੁਰੂ ਦੇ, ਤਾਂ ਫਿਰ ਉਹਦੇ ਵਿੱਚ ਆ ਕੇ ਫਿਰ ਭਗਤ ਜਨਾਂ ਕੋ ਦ੍ਰਿਸ਼ਟ ਨਾ ਪੇਖਾ। ਫਿਰ ਉਹ ਬੰਦੇ ਨੂੰ ਕਾਹਦਾ ਡਰ, ਉਹ ਬੰਦੇ ਨੂੰ ਕੀ ਸਜ਼ਾ? ਉਹ ਬੰਦੇ ਨੂੰ ਸਜ਼ਾ ਨਹੀਂ, ਸਗੋਂ ਜਿਹੜੇ ਬੰਦੇ ਨੂੰ ਪਰਸ ਵਾਪਸ ਕਰਕੇ ਆਊ, ਉਹਦੀ ਨਿਗਾਹ ਦੇ ਵਿੱਚ ਉਹਦੀ ਛਵੀ ਹੈ ਜਿਹੜੀ ਉਹ ਇਮਾਨਦਾਰੀ ਵਾਲੀ ਬਣੂਗੀ, ਸਮਾਜ ਦੇ ਵਿੱਚ ਉਹਦੀ ਛਵੀ ਇਮਾਨਦਾਰੀ ਵਾਲੀ ਬਣੂਗੀ, ਚੰਗੇ ਬੰਦੇ ਦੀ ਛਵੀ ਉਹਦੀ ਬਣੂਗੀ। ਭਗਤ ਜਨਾਂ ਕੋ ਦ੍ਰਿਸ਼ਟ ਨਾ ਪੇਖਾ। ਕਹਿੰਦੇ ਭਾਈ ਫਿਰ ਇਦਾਂ ਦੇ ਬੰਦਿਆਂ ਵੱਲ ਤਾਂ ਉਹ ਅੱਖ ਚੱਕ ਕੇ ਵੀ ਨਹੀਂ ਦੇਖਦੇ। ਚਿੱਤਰਗੁਪਤ, ਗੁਪਤ ਚਿੱਤਰ। ਹੁਣ ਇੱਥੋਂ ਇਹ ਗੱਲ ਆਪਾਂ ਸਮਝ ਲਈ ਗੁਰਬਾਣੀ ਦੇ ਵਿੱਚੋਂ। ਗੁਰਬਾਣੀ ਦੇ ਵਿੱਚ ਇੱਕ ਬੋਲ ਹੋਰ ਵੀ ਵਰਤਿਆ, ਚਿੱਤਰਗੁਪਤ ਕਾ ਕਾਗਦ ਫਾਰਿਆ ਜਮਦੂਤਾਂ ਕਛੂ ਨਾ ਚੱਲੀ। ਇਹ ਵੀ ਆਪਾਂ ਇਸੇ ਉਦਾਹਰਨ ਨਾਲ ਹੀ ਐਡ ਕਰਕੇ ਸਮਝ ਲੈਂਦੇ ਆ ਵੀ ਚਿੱਤਰਗੁਪਤ ਕਾ ਕਾਗਦ ਫਾਰਿਆ ਜਮਦੂਤਾਂ ਕਛੂ ਨਾ ਚੱਲੀ। ਜਦੋਂ ਉਹਨੇ ਪਰਸ ਵਾਪਸ ਕਰਨਾ ਸੀ, ਗੁਪਤ ਸੀ ਇੱਥੇ, ਤੇ ਫਿਰ ਵਾਪਸ ਕਰ ਆਇਆ, ਚਿੱਤਰ ਬਣ ਗਿਆ। ਜਮਦੂਤ ਕਿਹੜੇ ਨੇ? ਆਪਾਂ ਪਿਛਲੇ ਵੀਡੀਓ 'ਚ ਸਾਂਝੇ ਕਰ ਆਏ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਔਗਣ। ਫਿਰ ਉੱਥੇ ਲੋਭ ਜਮ ਹੈ ਨਾ ਜਿਹੜਾ, ਉਹਦੀ ਜਮਾ ਨਹੀਂ ਚੱਲੀ। ਜੇ ਉਹਦੀ ਚੱਲਦੀ ਹੁੰਦੀ ਫਿਰ ਪਰਸ ਰੱਖ ਲੈਂਦਾ, ਚੱਲੀ ਨਹੀਂ ਉਹਦੀ। ਚਿੱਤਰਗੁਪਤ ਕਾ ਕਾਗਦ ਫਾਰਿਆ, ਕਾਗਦ ਫਾਰਿਆ, ਕਾਗਦ ਫਾਰਿਆ ਦਾ ਮਤਲਬ ਉਹ ਜਿਹੜਾ ਲੇਖਾ ਸੀ ਨਾ ਉਹ ਪਾੜ ਦਿੱਤਾ, ਉਹ ਲੇਖਾ ਉੱਥੇ ਹੀ ਨਿਬੇੜਾ ਹੋ ਗਿਆ ਉਹਦਾ ਵੀ ਬੰਦਾ ਚੰਗਾ। ਜਮਦੂਤਾਂ ਕਛੂ ਨਾ ਚੱਲੀ, ਜਮਦੂਤਾਂ ਦੀ ਨਹੀਂ ਚੱਲੀ, ਲਾਲਚ ਰੂਪੀ ਦੂਤ ਦੀ ਚੱਲੀ ਨਹੀਂ ਵੀ ਪਰਸ ਜੇਬ 'ਚ ਪਾ ਲਾ। ਉਹਦਾ ਉਸ ਧਰਮਰਾਜ ਨੇ ਜਿਹੜਾ ਅੰਦਰ ਬੈਠਾ ਹੈ, ਆਪੇ ਰਾਜਾ ਤਖਤ ਹੈ, ਅੰਦਰ ਰਾਜਾ ਤਖਤ ਹੈ, ਆਪੇ ਕਰੇ ਨਿਆਉ, ਮੇਰਾ ਪ੍ਰਭ ਅੰਤਰ ਬੈਠਾ ਵੇਖੈ। ਉਹਨੇ ਫਿਰ ਜਦੋਂ ਲੇਖਾ ਕੀਤਾ, ਹਿਸਾਬ ਹੋਇਆ, ਤਾਂ ਫਿਰ ਉਹ ਲੇਖਾ ਸੀ ਜਿਹੜਾ ਉਹ ਪਾੜ ਦਿੱਤਾ। ਚਿੱਤਰਗੁਪਤ ਕਾ ਕਾਗਦ ਫਾਰਿਆ ਜਮਦੂਤਾਂ ਕਛੂ ਨਾ ਚੱਲੀ। ਕਾਗਜ਼ ਫਾੜਤਾ ਵੀ ਭਾਈ ਬੰਦਾ ਇਮਾਨਦਾਰ ਸੀ, ਉੱਥੇ ਉਹ ਸਾਰਾ ਨਿਬੇੜਾ ਉਹਦਾ ਹੋ ਗਿਆ। ਹੁਣ ਕਹਿਣ ਦਾ ਮਤਲਬ ਹੈ ਪਿਆਰਿਓ ਕਿ ਗੁਰਬਾਣੀ ਨੇ ਆਹ ਚਿੱਤਰਗੁਪਤ ਮੰਨੇ ਨੇ। ਹਾਂ, ਜੇ ਆਪਾਂ ਉਹ ਚਿੱਤਰਗੁਪਤ ਮੰਨ ਲਈਏ ਨਾ ਵੀ ਇੱਕ ਇੱਧਰਲੇ ਮੋਢੇ ਤੇ ਇੱਕ ਇੱਧਰਲੇ ਮੋਢੇ, ਤਾਂ ਬੜੇ ਸਵਾਲ ਪੈਦਾ ਹੋਣਗੇ ਵੀ ਭਾਈ ਸਵੇਰੇ ਬੰਦਾ ਗੁਰਦੁਆਰੇ ਜਾਂਦਾ, ਸ਼ਾਮ ਨੂੰ ਠੇਕੇ ਜਾਂਦਾ, ਫਿਰ ਉਹਨਾਂ ਨੂੰ ਲਿਖਣਾ ਪੈਣਾ ਨਾ ਵਾਰ-ਵਾਰ ਵੀ ਹੁਣ ਬੰਦਾ ਚੰਗਾ ਹੈ, ਸ਼ਾਮ ਨੂੰ ਫਿਰ ਉਹਨਾਂ ਨੂੰ ਕੱਟਣਾ ਪੈਣਾ। ਅੱਛਾ, ਜਿਹੜੇ ਚਿੱਤਰਗੁਪਤ ਕਿਸੇ ਅੰਗਰੇਜ਼ ਦੇ ਮੋਢੇ ਤੇ ਬੈਠੇ ਨੇ ਉਹਨਾਂ ਨੂੰ ਅੰਗਰੇਜ਼ੀ ਆਉਣੀ ਜ਼ਰੂਰੀ ਹੈ, ਜਿਹੜੇ ਕਿਸੇ ਬਿਹਾਰੀ ਦੇ ਮੋਢੇ ਤੇ ਬੈਠੇ ਨੇ ਉਹਨਾਂ ਨੂੰ ਉਹ ਭਾਸ਼ਾ ਆਉਣੀ ਜ਼ਰੂਰੀ ਹੈ, ਕਿਸੇ ਨੂੰ ਹਿੰਦੀ ਆਉਣੀ ਜ਼ਰੂਰੀ ਹੈ, ਜਿਹੜਾ ਪੰਜਾਬੀਆਂ ਦੇ ਮੋਢੇ ਤੇ ਬੈਠਾ ਉਹਨੂੰ ਪੰਜਾਬੀ ਆਉਣੀ ਜ਼ਰੂਰੀ ਹੈ। ਪਰ ਚਿੱਤਰਗੁਪਤ ਵੀ ਇੱਦਾਂ ਵੱਖਰੇ ਵੱਖਰੇ ਹੋਣਗੇ। ਅੱਛਾ, ਡਿਊਟੀ ਕਿੰਨੀ ਸਖਤ ਹੋਊਗੀ ਉਹਨਾਂ ਦੀ।
ਡਿਊਟੀ ਤਾਂ ਉਹਨਾਂ ਦੀ ਤਾਂ ਬੜੀ ਸਖਤ ਹੋਊਗੀ ਵੀ ਬੰਦਾ ਹੁਣ ਆਪਾਂ ਕਈ ਇਦਾਂ ਦੇ ਕੰਮ ਕਰਦਾ ਬੰਦਾ ਵੀ ਜਿੱਥੇ ਸਿਰਫ ਉਹ ਇਕੱਲੇ ਹੀ ਠਹਿਰ ਸਕਦਾ, ਜਿਹਨੂੰ ਆਪਾਂ ਕਹਿ ਲਈਏ ਵੀ ਬੰਦਾ ਬਾਥਰੂਮ ਜਾਂਦਾ ਹੈ, ਲੈਟਰਿਨ ਜਾਂਦਾ ਹੈ, ਉੱਥੇ ਬਹਿ ਕੇ ਵੀ ਸੋਚਦਾ, ਫਿਰ ਉੱਥੇ ਵੀ ਨਾਲ ਬੈਠਣਾ ਪੈਂਦਾ ਹੋਊ। ਫਿਰ ਕਿੰਨੀ ਸਖਤ ਡਿਊਟੀ ਆ, ਰੱਬ ਨੂੰ ਕਹਿੰਦੇ ਨਹੀਂ ਹੋਣੇ ਫਿਰ ਵੀ ਇੰਨੀ ਸਖਤ ਡਿਊਟੀ ਸਾਡੀ ਲਾਈ। ਆ ਜਿਹੜੇ ਲੀਡਰਾਂ ਦੇ ਮੋਢਿਆਂ ਤੇ ਬੈਠੇ ਨੇ ਉਹਨਾਂ ਨੂੰ ਤਾਂ ਬਿਪਤਾ ਹੀ ਪਈ ਰਹਿੰਦੀ ਹੋਣੀ, ਕਿੱਥੇ ਡਸਟਬਿਨ ਲੱਗੇ ਨੇ ਵੀ ਉਹ ਲਿਖ ਲਿਖ ਕੇ ਇਦਾਂ ਡਸਟਬਿਨ ਭਰ ਦਿੰਦੇ ਹੋਣੇ ਫਿਰ ਪਾੜ ਪਾੜ ਕੇ ਵੀ ਇਹ ਤਾਂ ਸਵੇਰੇ ਕੁਛ ਹੋਰ ਕਹਿੰਦਾ ਜਨਤਾ ਦੇ ਵਿੱਚ ਤੇ ਰਾਤ ਨੂੰ ਆਪ ਕੁਛ ਹੋਰ ਕਰਦਾ ਫਿਰਦਾ। ਲੋਕਾਂ ਨੂੰ ਕਹਿੰਦਾ ਨਸ਼ੇ ਰੋਕੋ ਤੇ ਆਪ ਨਸ਼ੇ ਕਰਦਾ, ਕਿੰਨਾ ਕੁਛ ਕਰਦਾ। ਫਿਰ ਇਦਾਂ ਦਾ ਬੜੇ ਸਵਾਲ ਪੈਦਾ ਹੋਣਗੇ। ਪਰ ਗੁਰਬਾਣੀ ਦੇ ਅਕੋਰਡਿੰਗ ਤਾਂ ਗੁਰੂ ਸਾਹਿਬ ਨੇ ਇਹਨਾਂ ਚਿੱਤਰਗੁਪਤਾਂ ਦੀ ਗੱਲ ਸਾਨੂੰ ਸਮਝਾਈ ਹੈ ਵੀ ਭਾਈ ਇਹ ਚਿੱਤਰਗੁਪਤ ਨੇ ਜਿਹੜੇ ਗੁਪਤ ਚਿੱਤਰ ਇਹੀ ਨੇ, ਤੇ ਇਹਨਾਂ ਤੋਂ ਬਿਨਾਂ ਗੁਰਬਾਣੀ ਨੇ ਹੋਰ ਕੋਈ ਗੱਲ ਨਹੀਂ ਕੀਤੀ। ਵੀਡੀਓ ਚੰਗੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਸ਼ੇਅਰ ਲਾਈਕ ਕਰ ਦਿਓ ਤੇ ਆਪਣਾ ਚੈਨਲ gurmat gyan radio ਸਬਸਕ੍ਰਾਈਬ ਕਰ ਲਿਓ। ਤੇ ਅੱਗੇ ਵੀ ਆਪਾਂ ਇਦਾਂ ਦੀਆਂ ਵੀਡੀਓ ਗੁਰਮਤਿ ਦੇ ਅਨੁਸਾਰ ਜਿੰਨੀ ਸੋਝੀ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਉਹਦੇ ਮੁਤਲਕ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।